ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ Amritpal Singh Mehron ਜੋ ਕਿ ਲੋਕਾਂ ਦੇ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਦੇ ਨੇ ਤੇ ਉਹਨਾਂ ਦੇ ਖਿਲਾਫ ਹੋ ਰਹੇ ਧੱਕੇ ਦਾ ਡਟ ਕੇ ਵਿਰੋਧ ਕਰਦੇ ਨੇ, ਤਾਂ ਅਜਿਹਾ ਇੱਕ ਮਸਲਾ ਜਿਹੜਾ ਵਾ ਉਹ ਸਾਹਮਣੇ ਆਇਆ ਹੈ। ਇੱਕ ਔਰਤ ਦੇ ਵੱਲੋਂ Amritpal Singh Mehron ਦੇ ਘਰ ਪਹੁੰਚ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਮਦਦ ਦੀ ਜਿਹੜੀ ਆ ਗੁਹਾਰ ਲਗਾਈ। Amritpal Singh Mehron ਨੂੰ ਕਿਹਾ ਕਿ ਇੱਕ ਡੇਰੇ ਦਾ ਸਾਧ ਹੈ, ਉਸਨੇ ਉਸ ਦਾ ਸਰੀਰਕ ਸ਼ੋਸ਼ਣ ਕੀਤਾ ਹੈ ਤੇ ਜਿਸ ਤੋਂ ਬਾਅਦ Amritpal Singh Mehron ਵੱਲੋਂ ਉਸ ਔਰਤ ਨੂੰ ਲੈ ਕੇ ਨਾਲ ਉਸ ਸਾਧ ਦੇ ਜਿਹੜੀ ਆ ਉਹ ਗੱਲਬਾਤ ਕੀਤੀ ਗਈ, ਪਰ ਗੱਲਬਾਤ ਕਰਨ ਦੇ ਨਾਲ ਵੀ ਉਹ ਸਾਧ ਜਿਹੜਾ ਵਾ ਨਹੀਂ ਸਮਝਿਆ। ਅੰਮ੍ਰਿਤਪਾਲ ਮਹਿਰੋਂ ਦਾ ਕਹਿਣਾ ਕਿ ਪਤਾ ਨਹੀਂ ਉਸ ਦੇ ਸਿਰ ਤੇ ਕਿਹੜਾ ਭੂਤ ਸਵਾਰ ਸੀ, ਕਿਹੜਾ ਹੰਕਾਰ ਸੀ, ਪਰ ਉਹ ਨਹੀਂ ਸਮਝਿਆ। ਜਿਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਨੇ ਉਸ ਦੀ ਸਰਵਿਸ ਕੀਤੀ ਹੈ ਅਤੇ ਇਹ ਵੀ ਕਿਹਾ ਕਿ ਜਿਹੜੇ ਵੀ ਉਸ ਬਾਬੇ ਦੇ ਨਾਲ ਨੇ, ਉਸ ਸਾਧ ਦੇ ਨਾਲ ਨੇ, ਉਹ ਆਪਣਾ ਕਮਰ ਕੱਸਾ ਕੱਸ ਲੈਣ, ਕਿਉਂਕਿ ਅਸੀਂ ਇਹ ਗੰਦ ਸਾਫ਼ ਕਰਨਾ ਹੀ ਕਰਨਾ ਹੈ। ਹੋਰ ਇਸ ਵੀਡੀਓ ਦੇ ਵਿੱਚ ਕੀ ਕਹਿ ਰਹੇ ਨੇ Amritpal Singh Mehron, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਸਭ ਚੜ੍ਹਦੀ ਕਲਾ 'ਚ ਹੋਵੋਗੇ। ਜਿਹੜਾ ਬਾਬਾ ਬਲਜਿੰਦਰ ਸਿੰਘ ਚਰਨ ਘਾਟ ਵਾਲੇ ਦਾ ਅੱਜ ਵੀ ਸਿਸਟਮ ਹੋਇਆ, ਉਹਨੂੰ ਬਹੁਤ ਸਮਝਾਇਆ ਸੀ ਤੇ ਪਤਾ ਨਹੀਂ ਕਾਹਦੀ ਆਕੜ ਸੀ ਉਹਦੇ 'ਚ ਨਾ। ਮੈਂ ਜਗਰਾਉਂ ਏਰੀਏ ਦੇ, ਰਾਏਕੋਟ ਵਾਲੇ ਏਰੀਏ ਦੇ ਜਿਹੜੇ ਵੀ ਉਸ ਸਥਾਨ ਨਾਲ ਜੁੜੇ ਸੀ, ਉਸ ਸਥਾਨ ਨਾਲ ਨਫ਼ਰਤ ਨਾ ਕਰਨ। ਬੰਦਾ ਮਾੜਾ ਹੋ ਸਕਦਾ, ਸਥਾਨ ਨਹੀਂ ਮਾੜੇ ਹੁੰਦੇ। ਉਹ ਕਿਸੇ ਵੀ ਮਹਾਂਪੁਰਖ ਦਾ ਸਥਾਨ ਹੋਵੇ, ਉੱਥੋਂ ਵੀ ਇਹ ਨਹੀਂ ਹੈਗਾ ਵੀ ਉੱਥੇ ਆਹ ਕੁਛ ਹੋ ਗਿਆ, ਹਨਾ। ਜਿਹੜਾ ਹੈਗਾ ਆਪਾਂ ਦੋਸ਼ੀ ਨੂੰ ਸਜ਼ਾ ਦੇਣ ਦੇ ਹੱਕਦਾਰ ਹੈਗੇ ਆ। ਇਸ ਕਰਕੇ ਜਗਰਾਉਂ ਤੇ ਰਾਏਕੋਟ, ਲੁਧਿਆਣੇ ਜਾਂ ਕਿੰਨੇ ਵੀ ਇੱਧਰਲੇ ਏਰੀਏ ਦੀ ਸੰਗਤ ਹੈ, ਮੈਂ ਇਕੱਲੇ ਇਕੱਲੇ ਨੂੰ ਨਹੀਂ ਜਾਣਦਾ, ਪਰ ਮੇਰੀ ਇਹ ਵੀਡੀਓ ਸਾਰਿਆਂ ਤੱਕ ਪਹੁੰਚਦੀ ਜ਼ਰੂਰ ਕਰ ਦਿਓ। ਮੈਨੂੰ ਨਹੀਂ ਪਤਾ ਉੱਥੇ ਕਿੰਨੀਆਂ ਕੁ ਧੀਆਂ ਦੇ ਨਾਲ ਕੀ ਕੁਛ ਹੋਇਆ, ਕਿਉਂਕਿ ਉਦੋਂ ਬਾਅਦ ਵੀ ਮੈਨੂੰ ਤਿੰਨ ਫੋਨ ਬਾਹਰੋਂ ਆਏ ਆ, ਦੋ ਪੰਜਾਬ ਤੋਂ ਆਏ ਆ, ਇੱਕ ਕੁੜੀ ਬਾਹਰ ਗਈ ਹੋਈ ਆ। ਤੇ ਮੈਂ ਇਸ ਸਾਧਾਂ ਨੂੰ ਵੀ, ਇਹਨਾਂ ਦੇ ਟੱਚ ਵਾਲਿਆਂ ਨੂੰ ਇਹ ਦੱਸ ਦਵਾਂ ਵੀ ਉਹਨੇ ਦੋ ਬਾਬਿਆਂ ਦੇ ਨਾਂ ਹੋਰ ਲਏ ਆ ਇੱਕ ਕੁੜੀ ਨੇ ਬਾਹਰੋਂ, ਵੀ ਬਾਬਾ ਜੀ ਅਸੀਂ ਤੁਹਾਨੂੰ ਸਬੂਤ ਪਹੁੰਚਦੇ ਕਰਾਂਗੇ ਵੀ ਮੈਨੂੰ ਮੇਰੇ ਨਾਲ ਵੀ ਇਹਨਾਂ ਨੇ ਧੱਕੇ ਨਾਲ ਰੇਪ ਕੀਤਾ ਸੀ। ਮੈਂ ਬਾਬਿਆਂ ਦੇ ਨਾਂ ਨਹੀਂ ਲੈਣੇ। ਹੁਣ ਆਹ ਵੀਡੀਓ ਵੇਖ ਕੇ ਜਿਹੜੇ ਸਾਧ ਲਾਣਾ ਇਹਦੇ ਨਾਲ ਹੈਗਾ, ਬਾਬੇ ਨਾਲ, ਬਲਜਿੰਦਰ ਸਿੰਘ ਨਾਲ, ਉਹ ਬਈ ਆਪਦਾ ਕਮਰ ਕੱਸਾ ਕੱਸ ਕੇ ਰੱਖਿਓ, ਇਹ ਗੰਦ ਸਾਫ਼ ਅਸੀਂ ਕਰਨਾ ਹੀ ਕਰਨਾ। ਦੂਜੀ ਗੱਲ ਸੰਗਤ ਲਈ ਆ, ਸਿੱਖਾਂ ਲਈ ਆ, ਪੰਜਾਬ ਲਈ ਆ, ਲੋਕਾਂ ਲਈ ਆ, ਵੀ ਜੇ ਅਸੀਂ ਤੁਰਦੇ ਆ ਤੇ ਸਾਡੇ ਤੇ ਵੀ ਹਵਾਵਾਂ ਤੱਤੀਆਂ ਬਹੁਤ ਵਗਦੀਆਂ ਤਰ੍ਹਾਂ ਤਰ੍ਹਾਂ ਦੀਆਂ। ਸੰਗਤ ਨੂੰ ਬੇਨਤੀ ਹੈ ਵੀ ਸਾਡਾ ਪੁਰਜ਼ੋਰ ਤੁਸੀਂ ਸਾਥ ਦੇਣਾ, ਨੇੜੇ ਦੀਆਂ ਪੰਚਾਇਤਾਂ ਜਾਂ ਕੋਈ ਵੀ ਹੈਗਾ, ਕਿਉਂਕਿ ਬਾਬਾ ਵੀ ਆਪਦਾ ਜ਼ੋਰ ਲਾਊਗਾ, ਅਕਸਰ ਉਹਦੇ ਵੀ ਕੋਈ ਲਿੰਕ ਹੋਣਗੇ। ਜਿਹੜੇ ਵੀ ਹੈਗੇ ਲੋਕ ਇੱਥੋਂ ਦੇ ਨਾਲ ਦੇ, ਸੰਗਤ ਸਾਡੇ ਨਾਲ ਪ੍ਰੇਮ ਕਰਦੀ ਆ, ਸਾਡਾ ਸਾਥ ਜਾਂ ਹਾਂ ਠੀਕ ਆ ਵੀ ਇਹਨਾਂ ਨੇ ਵਧੀਆ ਕੀਤਾ, ਤੇ ਉਹ ਜ਼ਰੂਰ ਸੋਸ਼ਲ ਮੀਡੀਆ ਤੇ ਜਾਂ ਸਾਡੇ ਨਾਲ ਟੱਚ 'ਚ ਆ ਕੇ ਵੀ ਸਾਡਾ ਸਾਥ ਦੇਣ। ਬਾਕੀ ਗੱਲਬਾਤ ਹੈਗੀ ਆ ਜਿਹੜੀ ਉਹ ਹੁਣ ਪੁਲਿਸ ਦੇ ਅੰਡਰ ਹੋ ਗਈ ਆ ਤੇ ਵੇਖੋ ਗਾਂਹ ਕੀ ਬਣਦਾ। ਵਾਹਿਗੁਰੂ।
ਬਾਕੀ ਦੋਸਤੋ, Amritpal Singh Mehron ਦਾ ਕਹਿਣਾ ਹੈ ਕਿ ਇਸ ਮਸਲੇ ਪ੍ਰਤੀ ਜੋ ਜਾਣਕਾਰੀ ਹੈ ਉਹ ਪੁਲਿਸ ਦੇ ਨਾਲ ਵੀ ਸਾਂਝੀ ਕੀਤੀ ਗਈ ਹੈ। ਤਾਂ ਹੁਣ ਵੇਖਣਾ ਇਹ ਹੋਵੇਗਾ ਕਿ ਇਸ ਮਸਲੇ ਦੀ ਅਗਲੀ ਰੂਪਰੇਖਾ ਜਿਹੜੀ ਹੈ ਉਹ ਕੀ ਨਿਕਲ ਕੇ ਸਾਹਮਣੇ ਆਉਂਦੀ ਹੈ। ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਦੇ ਪ੍ਰਤੀ ਕੀ ਵਿਚਾਰ ਨੇ, ਕਮੈਂਟ ਕਰਕੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।